ਇਹ ਬਹੁਤ ਵਧੀਆ ਸਕੀਮ ਆ ਜੀ। MLA ਸਾਹਿਬ ਨੇ, ਭਗਵੰਤ ਸਿੰਘ ਮਾਨ ਨੇ ਜੀ ਆਪਣੇ ਮੋਗੇ ਜਿਹੜੇ ਪੱਕੇ ਕੀਤੇ ਨੇ। ਪਹਿਲਾਂ ਪਾਣੀ ਇੱਧਰ ਉੱਧਰ ਜਾਂਦਾ ਹੁੰਦਾ ਸੀ, ਰਾਹ 'ਚ ਟੁੱਟ ਵੀ ਜਾਂਦਾ ਸੀਗਾ। ਇਹ ਜਿਹੜੇ ਪਾਣੀ ਆਪਣੀ ਲਾਈਨ ਪਾ ਕੇ ਇਹ ਬਹੁਤ ਵਧੀਆ ਕੰਮ ਕੀਤਾ। ਮੈਂ ਇੱਕ ਆਪਣੇ ਪਿੰਡ ਦੇ ਵਿੱਚ ਖੇਡ ਦਾ ਸਟੇਡੀਅਮ ਤਿਆਰ ਕਰਵਾ ਰਿਹਾ ਵਾਂ।
ਬਿਲਕੁਲ।
ਹਾਂਜੀ, ਇੱਕ ਪਾਰਕ ਬਣੂਗੀ ਜਿਹਦੇ ਵਿੱਚ ਆਪਣੇ ਪਿੰਡ ਦੇ ਨੌਜਵਾਨ ਹੋ ਗਏ, ਬੀਬੀਆਂ ਹੋ ਗਈਆਂ, ਸ਼ਾਮ ਨੂੰ ਸੈਰ ਕਰਿਆ ਕਰਨਗੀਆਂ। ਇੱਕ ਪਿੰਡ ਦੇ ਵਿੱਚ ਮੈਂ ਜਿੰਮ ਦੀ ਵੀ ਉਹ ਕਰ ਰਿਹਾ ਵਾਂ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਚੰਗਾ ਜੀ। ਅਸੀਂ ਤਾਂ ਜੇ ਸਾਡੀ ਗੱਲਬਾਤ ਹੋਵੇ, ਬਹੁਤ ਧੰਨਵਾਦ, ਸਾਡਾ ਤਾਂ ਭਾਈ ਆ ਉਹ।
ਜੇ ਤੁਸੀਂ ਤੁਹਾਨੂੰ ਕਦੇ ਮਿਲਣ, ਕੀ ਕਹੋਗੇ ਤੁਸੀਂ ਉਹਨਾਂ ਨੂੰ?
ਹਾਂ, ਹੋਰ ਕੋਈ ਸਹਾਇਤਾ ਹੀ ਕਰਾਂਗੇ ਉਹਨਾਂ ਦੀ, ਪੰਜਾਬ ਬਚਾ ਲਿਆ, ਨਸ਼ਿਆਂ ਤੋਂ ਬਚਾ ਲਿਆ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕੋਈ ਮੈਂ ਜਿਵੇਂ ਪਹਿਲਾਂ ਹੀ ਕਿਹਾ ਸਟੇਡੀਅਮ ਤਿਆਰ ਕਰਾ ਰਹੇ, ਨੌਜਵਾਨ ਸ਼ਾਮ ਸਵੇਰੇ ਆਪਦਾ ਆ ਕੇ ਉੱਥੇ ਆਪਦੀ ਐਕਸਰਸਾਈਜ਼ ਲਾਇਆ ਕਰਨਗੇ ਅਤੇ ਆਪਦੀ ਗਰਾਊਂਡ ਦੇ ਵਿੱਚ ਮਿਹਨਤ ਕਰਿਆ ਕਰਨ।
ਹੁਣ ਤੁਹਾਡੇ ਪਿੰਡ 'ਚ ਸਟੇਡੀਅਮ ਹੈ ਨਹੀਂਗਾ?
ਨਹੀਂ, ਸਾਡੇ ਪਿੰਡ ਸਟੇਡੀਅਮ ਹਾਂਜੀ, ਅਸੀਂ ਡਿਮਾਂਡ ਰੱਖੀ।
ਤੁਸੀਂ ਡਿਮਾਂਡ ਰੱਖੀ MLA ਸਾਹਿਬ ਕੋਲ? ਕੀ ਕਹਿੰਦੇ ਤੁਹਾਨੂੰ ਫਿਰ?
ਉਹ ਕਹਿੰਦੇ ਸੀਗੇ ਕੋਈ ਨਹੀਂ ਵੀ ਆਪਾਂ ਹੁਣੀ ਕੰਮ ਸ਼ੁਰੂ ਹੋ ਗਿਆ ਵਾ, ਜਗ੍ਹਾ ਸੀਗੀ ਸਟੇਡੀਅਮ ਦੀ, ਹੁਣ ਉੱਥੇ ਚਾਰ ਦੀਵਾਰੀ ਦਾ ਕੰਮ ਚੱਲਦਾ, ਫਿਰ ਉਹਦੇ ਵਿੱਚ ਘਾਹ ਵਗੈਰਾ ਲੱਗ।
ਗ੍ਰਾਂਟਾਂ ਤੁਹਾਨੂੰ ਦਿੱਤੀਆਂ ਜਾਣਗੀਆਂ ਦੱਸਿਆ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਗ੍ਰਾਂਟ ਤੁਹਾਨੂੰ ਦਿੱਤੀ ਜਾਊਗੀ ਸਟੇਡੀਅਮ।
ਮਤਲਬ ਹੁਣ ਤਾਂ ਜਦ ਦੀ ਸਰਕਾਰ ਆਈ ਆ, ਮਾਨ ਸਰਕਾਰ ਆਈ ਆ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੁਣ?
ਕਿਤੇ ਵੀ ਨਹੀਂ ਨਾ ਜੀ, ਜਮਾ ਤੇਲ ਵੀ ਨਹੀਂ ਪਾਇਆ ਜਨਰੇਟਰ 'ਚ, ਇੰਨੀ ਮੌਜ ਆ।
ਬਾਈ ਜੀ ਦੱਸ ਰਿਹਾ ਵੀ ਅਸੀਂ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਤੁਸੀਂ ਸਿਆਲਾਂ ਦੇ ਵਿੱਚ ਆਇਆ ਕਰੋ, ਗਰਮੀਆਂ 'ਚ ਨਾ ਆਇਆ ਕਰੋ ਕਿਉਂਕਿ
ਮੈਂ ਸਾਰੀ ਰਾਤ ਫਿਰੀ ਗਿਆ, ਉਹਦਾ ਹੈਂਡਲ ਨਾ ਨਿਕਲਿਆ, ਮੇਰੀ ਬਾਂਹ ਤੋੜ ਦੇਣੀ ਸੀ ਇੰਜਣ ਨੇ।
ਅੱਛਾ, ਕੰਮ ਵਧੀਆ ਲੱਗਦੇ ਨੇ ਤੁਹਾਨੂੰ?
ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਨੇ,
ਪਹਿਲੀਆਂ ਸਰਕਾਰਾਂ ਦੇ ਕਿਹੋ ਜਿਹੇ ਸੀ ਕੰਮ?
ਤੈਨੂੰ ਪਤਾ ਹੀ ਹੈ ਕਹੇ ਜੇ ਤੇ ਆਪਦੇ ਫਾਰਮ ਬਣਾ ਦੇ, ਜੱਟ ਬਾਹਰ ਤੇ ਭੁੱਖੇ
ਜੱਟ ਭੁੱਖੇ ਮਾਰਤੇ ਪਹਿਲੀਆਂ ਸਰਕਾਰਾਂ ਨੇ।
ਬਣਾ ਮਾਰਨਾ ਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਖੇੜੀ ਝਮੇੜੀ ਤੋਂ ਜਦੋਂ ਆਪਾਂ ਲਲਤੋਂ ਨੂੰ ਜਾਂਦੇ ਹਾਂ ਉਸ ਸੂਏ ਤੇ ਮੌਜੂਦ ਹਾਂ। ਅਸੀਂ ਤੁਹਾਨੂੰ ਦੱਸ ਦਈਏ, ਮਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਪਾਣੀ ਦੇਣ ਲਈ ਜਿਹੜਾ ਇੱਥੇ ਰਜਵਾਹਿਆਂ ਦੀ ਬੁਰਜੀ ਦੇ ਉਦਘਾਟਨ ਕੀਤੇ ਜਾ ਰਹੇ ਨੇ, ਉਸ ਤਹਿਤ ਅੱਜ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਇੱਥੇ ਪਿੰਡ ਝਮੇੜੀ ਪਹੁੰਚ ਰਹੇ ਹਨ ਤੇ ਉਹਨਾਂ ਨੇ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ ਪੱਕਾ ਜਿਹੜਾ ਰਜਵਾਹਾ ਹੋਇਆ ਹੋਇਆ, ਇਹ ਜਿਹੜੀ ਲਾਈਨ ਆ, ਇਸ ਦਾ ਅੱਜ ਉਦਘਾਟਨ ਕਰਨਾ। ਪੰਜਾਬ ਸਰਕਾਰ ਨੇ ਜਿਵੇਂ ਕਿ ਆਪ ਸਾਨੂੰ ਪਤਾ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਲਈ ਇਹ ਜਿਹੜੀਆਂ ਨਾਲੇ ਨੇ ਇਹਨਾਂ ਨੂੰ ਪੱਕਾ ਕੀਤਾ ਗਿਆ ਤੇ ਪਿੰਡਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਆ ਉਹ ਵੱਡੇ ਪੱਧਰ ਤੇ ਪਹੁੰਚਣ ਜਾ ਰਿਹਾ ਵਾ। ਜਿੱਥੇ ਖੇਤਾਂ ਦੇ ਵਿੱਚ ਪਾਈਪਾਂ ਪਾਈਆਂ ਜਾ ਰਹੀਆਂ ਹਨ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਉਹ ਜਿਹੜੇ ਨਾਲੇ ਨੇ ਉਹ ਵੀ ਪੱਕੇ ਕੀਤੇ ਗਏ ਨੇ ਤੇ ਅੱਜ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਇੱਥੇ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਤੁਹਾਨੂੰ ਅੱਜ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੇ ਜਿਹੜੇ ਕਿਸਾਨ ਨੇ ਵੀਰ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਸਾਡੇ ਕੋਲ ਇਸ ਟਾਈਮ ਝਮੇੜੀ ਪਿੰਡ ਦੇ ਸਰਪੰਚ, ਨੌਜਵਾਨ ਸਰਪੰਚ ਨਵਜੀਤ ਗਰੇਵਾਲ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਪੰਜਾਬ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਨੂੰ ਪਾਣੀ ਦੇਣ ਦੀ ਸਕੀਮ ਕਿਹੋ ਜਿਹੀ ਲੱਗੀ ਹੈ ਤੁਹਾਨੂੰ?
ਇਹ ਬਹੁਤ ਵਧੀਆ ਸਕੀਮ ਆ ਜੀ। MLA ਸਾਹਿਬ ਨੇ, ਭਗਵੰਤ ਸਿੰਘ ਮਾਨ ਨੇ ਜੀ ਆਪਣੇ ਮੋਗੇ ਜਿਹੜੇ ਪੱਕੇ ਕੀਤੇ ਨੇ। ਪਹਿਲਾਂ ਪਾਣੀ ਇੱਧਰ ਉੱਧਰ ਜਾਂਦਾ ਹੁੰਦਾ ਸੀ, ਰਾਹ 'ਚ ਟੁੱਟ ਵੀ ਜਾਂਦਾ ਸੀਗਾ। ਇਹ ਜਿਹੜੇ ਪਾਣੀ ਆਪਣੀ ਲਾਈਨ ਪਾ ਕੇ ਇਹ ਬਹੁਤ ਵਧੀਆ ਕੰਮ ਕੀਤਾ।
ਜਿਵੇਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਆ ਦਿਨੋਂ ਦਿਨ ਨੀਚੇ ਜਾ ਰਿਹਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਦਿੱਕਤ ਆਉਣੀ ਆ।
ਹਾਂਜੀ,
ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਪਾਣੀ ਆ ਨੀਚੇ ਜਾ ਰਿਹਾ ਸੀ, ਸਰਕਾਰ ਨੇ ਵਧੀਆ ਸਕੀਮ ਕੱਢੀ ਆ ਕਿਸਾਨਾਂ ਨੂੰ ਪਾਣੀ ਦੇਣ ਦੀ, ਕਿਉਂਕਿ ਪਾਣੀ ਵੇਸਟ ਜਾ ਰਿਹਾ ਸੀ?
ਇਹ ਤਾਂ ਬਹੁਤ ਪਾਣੀ ਆਪਣੇ ਦੇਖੋ ਜੀ ਵੇਸਟ ਵਾਕਈ ਬਹੁਤ ਹੋ ਰਿਹਾ ਸੀਗਾ, ਇਸੇ ਕਰਕੇ ਉਹਨਾਂ ਨੇ ਪੱਕੇ ਕਰਕੇ ਤਾਂ ਕਿ ਪਾਣੀ ਜਿਹੜਾ ਉੱਤੇ ਜਾਂਦਾ ਉਹ ਵਿੱਚ ਨਾ ਜਾਵੇ ਜ਼ਮੀਨ ਦੇ, ਇਸੇ ਕਰਕੇ।
ਤੁਸੀਂ ਭਗਵੰਤ ਮਾਨ ਮੁੱਖ ਮੰਤਰੀ ਤੇ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਦਾ ਕਿਹੜੇ ਲਫ਼ਜ਼ਾਂ 'ਚ ਧੰਨਵਾਦ ਕਰਨਾ ਚਾਹੁੰਦੇ ਹੋ?
ਮੇਰੇ ਕੋਲ ਜੀ ਇਹਨਾਂ ਦਾ ਧੰਨਵਾਦ ਕਰਨ ਲਈ ਕੋਈ ਲਫ਼ਜ਼ ਹੀ ਹੈ ਨਹੀਂ, ਮੈਂ ਕੀ ਕਰਾਂ।
ਤੁਸੀਂ ਨੌਜਵਾਨ ਹੋ, ਪਿੰਡ ਦੇ ਕੰਮਾਂ ਲਈ ਅੱਗੇ ਆਏ ਹੋ, ਸਰਪੰਚ ਬਣੇ ਹੋ, ਪਿੰਡ ਦੇ ਲੋਕਾਂ ਨੇ ਤੁਹਾਨੂੰ ਚੁਣਿਆ, ਕੀ ਕੀ ਪਿੰਡ ਲਈ ਹੋਰ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਇੱਕ ਆਪਣੇ ਪਿੰਡ ਦੇ ਵਿੱਚ ਖੇਡ ਦਾ ਸਟੇਡੀਅਮ ਤਿਆਰ ਕਰਵਾ ਰਿਹਾ ਵਾਂ।
ਬਿਲਕੁਲ।
ਹਾਂਜੀ, ਇੱਕ ਪਾਰਕ ਬਣੂਗੀ ਜਿਹਦੇ ਵਿੱਚ ਆਪਣੇ ਪਿੰਡ ਦੇ ਨੌਜਵਾਨ ਹੋ ਗਏ, ਬੀਬੀਆਂ ਹੋ ਗਈਆਂ, ਸ਼ਾਮ ਨੂੰ ਸੈਰ ਕਰਿਆ ਕਰਨਗੀਆਂ। ਇੱਕ ਪਿੰਡ ਦੇ ਵਿੱਚ ਮੈਂ ਜਿੰਮ ਦੀ ਵੀ ਉਹ ਕਰ ਰਿਹਾ ਵਾਂ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕੀ ਕਰ ਰਹੇ ਹੋ?
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਦੇਖੋ ਮੈਂ ਜਿਵੇਂ ਪਹਿਲਾਂ ਹੀ ਕਿਹਾ ਸਟੇਡੀਅਮ ਤਿਆਰ ਕਰਾ ਰਿਹਾ, ਨੌਜਵਾਨ ਸ਼ਾਮ ਸਵੇਰੇ ਆਪਦਾ ਆ ਕੇ ਉੱਥੇ ਆਪਦੀ ਐਕਸਰਸਾਈਜ਼ ਲਾਇਆ ਕਰਨਗੇ ਅਤੇ ਆਪਦੀ ਗਰਾਊਂਡ ਦੇ ਵਿੱਚ ਮਿਹਨਤ ਕਰਿਆ ਕਰਨਗੇ।
ਹੁਣ ਤੁਹਾਡੇ ਪਿੰਡ 'ਚ ਸਟੇਡੀਅਮ ਹੈ ਨਹੀਂਗਾ, ਤੁਸੀਂ ਡਿਮਾਂਡ ਰੱਖੀ ਐਮਐਲਏ ਸਾਹਿਬ ਕੋਲ, ਕੀ ਕਹਿੰਦੇ ਤੁਹਾਨੂੰ ਫਿਰ?
ਨਹੀਂ, ਸਾਡੇ ਪਿੰਡ ਸਟੇਡੀਅਮ ਨਹੀਂ। ਹਾਂਜੀ, ਅਸੀਂ ਡਿਮਾਂਡ ਰੱਖੀ ਹੋਈ। ਉਹ ਕਹਿੰਦੇ ਸੀਗੇ ਕੋਈ ਨਹੀਂ ਵੀ ਆਪਾਂ ਹੁਣੀ ਕੰਮ ਸ਼ੁਰੂ ਹੋ ਗਿਆ ਵਾ, ਜਗ੍ਹਾ ਸੀਗੀ ਸਟੇਡੀਅਮ ਦੀ, ਹੁਣ ਉੱਥੇ ਚਾਰ ਦੀਵਾਰੀ ਦਾ ਕੰਮ ਚੱਲਦਾ, ਫਿਰ ਉਹਦੇ ਵਿੱਚ ਘਾਹ ਵਗੈਰਾ ਲੱਗ।
ਗ੍ਰਾਂਟਾਂ ਤੁਹਾਨੂੰ ਦਿੱਤੀਆਂ ਜਾਣਗੀਆਂ ਦੱਸਿਆ ਉਹਨਾਂ ਨੇ।
ਹਾਂਜੀ, ਉਹ ਕਹਿੰਦੇ ਗਰਾਂਟ ਤੁਹਾਨੂੰ ਦਿੱਤੀ ਜਾਊਗੀ ਸਟੇਡੀਅਮ।
ਤੇ ਤੁਹਾਡੇ ਪਿੰਡ ਦੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਖੇਡਾਂ ਦੇ ਵਿੱਚ ਅੱਗੇ ਮੱਲਾਂ ਮਾਰ ਰਹੇ ਨੇ?
ਹੈਗੇ ਨੇ ਪਿੰਡ ਦੇ ਨੌਜਵਾਨ। ਦੇਖੋ ਜੀ, ਜਦੋਂ ਪਿੰਡ ਦੇ ਵਿੱਚ ਸਟੇਡੀਅਮ ਹੀ ਨਹੀਂ ਹੋਊਗਾ ਤਾਂ ਨੌਜਵਾਨ ਅੱਗੇ ਕਿੱਥੋਂ ਆਉਣਗੇ? ਜੇ ਹੁਣ ਸਟੇਡੀਅਮ ਹੋਊਗਾ ਤਾਂ ਉਹ ਖੇਡਣਗੇ ਤਾਂ ਅੱਗੇ ਆਉਣਗੇ।
ਇਹ ਸੀ ਸਰਪੰਚ ਝਮੇੜੀ ਨਵ ਗਰੇਵਾਲ, ਜਿਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਮੇਰਾ ਪਹਿਲਾ ਸਭ ਤੋਂ ਜਿਹੜਾ ਮੁੱਖ ਕੰਮ ਆ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਖੇਡ ਸਟੇਡੀਅਮ ਬਣਾਉਣਾ ਤੇ ਖੇਡਾਂ ਦੇ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਜੋੜਨਾ। ਹੁਣ ਦੇਖਣਾ ਇਹ ਆ ਵੀ ਸਰਕਾਰ ਇਸ ਜਿਹੜੇ ਨੌਜਵਾਨ ਦੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਦੀ ਆ ਜਾਂ ਨਹੀਂ ਕਰਦੀ, ਇਹ ਜਿਹੜਾ ਆਉਣ ਵਾਲਾ ਸਮਾਂ ਹੀ ਦੱਸੂਗਾ। ਅਸੀਂ ਇਸ ਟਾਈਮ ਝਮੇੜੀ ਪਿੰਡ ਦੇ ਵਿੱਚ ਮੌਜੂਦ ਆ, ਸਾਡੇ ਕੋਲ ਇੱਥੋਂ ਦੇ ਕੁਝ ਕਿਸਾਨ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਨਾਮ ਜੀ ਤੁਹਾਡਾ, ਪਿੰਡ ਕਿਹੜਾ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਗੁਰਨਾਮ ਸਿੰਘ ਜੀ, ਹਮਾਂਜੂਪੁਰਾ।
ਅੱਛਾ, ਤੁਸੀਂ ਇਹ ਦੱਸੋ ਵੀ ਜਿਵੇਂ ਅੱਜ ਐਮਐਲਏ ਸਾਹਿਬ ਇੱਥੇ ਉਦਘਾਟਨ ਕਰਕੇ ਗਏ ਨੇ ਨਹਿਰਾਂ ਨੂੰ ਪਾਣੀ ਲਾਉਣ ਦਾ ਨਾਲਿਆਂ ਦੇ ਰਾਹੀਂ, ਕਿਵੇਂ ਲੱਗਦਾ ਤੁਹਾਨੂੰ ਇਹ?
ਹਾਂਜੀ, ਇਹ ਬਹੁਤ ਚੰਗਾ ਜੀ, ਸਾਡੀ ਖਾਤਰ ਪਿੰਡਾਂ 'ਚ ਇੱਥੇ ਆਉਂਦੇ ਨੇ ਤੇ ਹਰ ਇੱਕ ਅਫਸਰ ਆਉਂਦਾ, ਮਿੰਨਤਾਂ ਚੌਂਤਿਆਂ ਤੇ ਆਉਂਦੇ ਨੇ, ਇਕੱਠ ਕਰਦੇ ਨੇ।
ਹੂੰ
ਸਾਡੇ ਅਸੀਂ ਨਹੀਂ ਜਾਂਦੇ ਛੋੜਨ, ਆਪਾਂ ਇਹ ਨਹੀਂ ਜਾਂਦੇ, ਬਸ ਆ ਬੰਦ ਆ।
ਆਪਾਂ ਕਾਹਤੇ ਨਹੀਂ ਜਾਂਦੇ ਫਿਰ?
ਹੁਣ ਤੁਸੀਂ ਇੱਥੇ ਸਾਡੇ ਕੋਲ ਭੱਜੇ ਆਉਣੇ ਆ, ਅਸੀਂ ਘੱਟ ਆਵਾਂਗੇ।
ਨਹੀਂ, ਆਪਾਂ ਕਾਹਤੇ ਕੱਟਾਂਗੇ?
ਜੇ ਉੱਥੇ ਕਚਹਿਰੀਆਂ ਧੱਕੇ ਖਾਈਏ ਫਿਰ ਤਾਂ ਭੱਜੇ ਆਵਾਂਗੇ, ਨਾਲੇ ਪੈਸੇ ਦੇਵਾਂਗੇ, ਨਾਲੇ ਮਿਹਨਤਾਂ ਕੱਲ੍ਹ ਨੂੰ ਆ ਜੀ ਬਈ, ਲਾਭ ਤਾਂ ਹੈ ਨਹੀਂ।
ਹਾਂ ਹਾਂ ਹੂੰ ਅਸੀਂ ਸਰਕਾਰ ਦੀਆਂ ਸਕੀਮਾਂ ਦਾ ਕਿਉਂ ਨਹੀਂ ਲਾਭ ਲੈਂਦੇ?
ਸਰਕਾਰ ਜੀ ਉਹਨਾਂ ਦਿਮਾਗ ਖਰਾਬ ਆ, ਨਰਕ ਦੇ ਕੀੜਿਆਂ ਨੇ ਨਰਕ 'ਚ ਡਿੱਗਣਾ।
ਜਿਹੜਾ ਬੰਦਾ ਨਰਕ ਚ ਆ ਕੀੜਾ, ਉਹਨੂੰ ਫੁੱਲਾਂ ਤੇ ਬਿਠਾ ਦੇ, ਉਹਨੂੰ ਨਰਕ 'ਚ ਡਿੱਗਣਾ ਚਾਹੁੰਦਾ ਉਹ, ਨਰਕ ਉਹਨੂੰ ਵਧੀਆ ਲੱਗਦਾ।
ਹੂੰ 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 ਅੱਛਾ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹੁਣ ਅਸੀਂ ਬਹੁਤ ਚੰਗਾ ਜੀ, ਅਸੀਂ ਤਾਂ ਜੇ ਸਾਡੀ ਗੱਲਬਾਤ ਹੋਵੇ ਬਹੁਤ ਧੰਨਵਾਦ, ਸਾਡਾ ਤਾਂ ਭਾਈ ਆ ਉਹ।
ਜੇ ਤੁਸੀਂ ਤੁਹਾਨੂੰ ਕਦੇ ਮਿਲਣ, ਕੀ ਕਹੋਗੇ ਤੁਸੀਂ ਉਹਨਾਂ ਨੂੰ?
ਹਾਂ, ਹੋਰ ਕੋਈ ਸਹਾਇਤਾ ਹੀ ਕਰਾਂਗੇ ਉਹਨਾਂ ਦੀ। ਪੰਜਾਬ ਬਚਾ ਲਿਆ, ਨਸ਼ਿਆਂ ਤੋਂ ਬਚਾ ਲਿਆ। 75 ਪਿੰਡ, ਸਾਡਾ ਪਿੰਡ 100 ਬੰਦੇ, 75 ਬੰਦੇ ਨਸ਼ੇ ਦੇ ਕੰਮ ਕਰਦੇ, ਉਹਨਾਂ ਨੇ ਆਪੇ ਮਾੜਾ ਕਹਿਣਾ ਨੂੰ।
ਹੁਣ ਕਰਦੇ ਨੇ ਜਾਂ ਕਰਦੇ ਸੀ?
ਚੋਰੀ ਛਪੋਰੀ ਕਰੀ ਜਾਂਦੇ ਹੋਣਗੇ।
ਠੱਲ ਪਈ ਆ?
ਠੱਲ ਬਹੁਤ ਜ਼ਿਆਦੇ ਜੀ।
ਕੋਈ ਘਰ ਢਾਇਆ ਗਿਆ ਤੁਹਾਡੇ ਪਿੰਡ?
ਭੱਜੇ ਨਹੀਂ ਜੀ, ਸਾਡੇ ਹਲੇ ਕੋਈ ਨਹੀਂ ਇਹੋ ਜਿਹਾ ਢਾਇਆ ਘਰ। ਤੇ ਗੋਲੀਆਂ ਗਾਲੀਆਂ ਵੇਚੀ ਗਏ, ਉਰੇ ਪਰੇ ਚਿੱਟਾ ਵੇਚੀ ਗਏ, ਵੱਡਾ ਨਹੀਂ ਕੋਈ ਐਡਾ ਬਿਜ਼ਨਸ ਕਰਿਆ।
ਜਿਵੇਂ ਆਹ ਨਾਲਾ ਬਣਾਇਆ ਗਿਆ, ਤੁਹਾਡੇ ਖੇਤਾਂ ਨੂੰ ਪਾਣੀ ਜਾਊ, ਫ੍ਰੀ ਪਾਣੀ ਆ, ਫ੍ਰੀ ਆਫ ਕਾਸਟ ਪਾਣੀ ਆ।
ਬਹੁਤ ਆ ਡੰਗਰ ਭੁੱਖੇ ਖਜ਼ਾਨਾਂ ਦੇ ਮਰ ਰਹੇ ਨੇ, ਸਾਡੇ ਉੱਤੇ 2 ਕਿੱਲੇ ਪਏ ਨੇ ਪਾਣੀ।
ਇਸ ਨਾਲ ਬਿਜਲੀ ਵੀ ਬਚੂਗੀ, ਜਿਹੜੀ ਆਪਣੀ ਫਸਲ ਆ ਉਹ ਵੀ ਵਧੀਆ ਹੋਊ, ਕਿਉਂਕਿ ਪਾਣੀ ਲਾਹੇਵੰਦ ਆ ਇਹ।
ਹਾਂ ਜੀ, ਬਹੁਤ ਚੰਗੀ ਗੱਲ ਆ, ਬਹੁਤ ਚੰਗਾ ਗੱਲ ਆ। ਤੈਨੂੰ ਮੈਂ ਆਪ ਬੀਤੀ ਦੱਸਦਾ, ਅਸੀਂ ਮੋਟਰਾਂ ਤੇ ਜਾਣਾ, ਮੱਛਰ ਦੇ ਖਾਦੇ ਪਈ, ਰਾਤ ਨੂੰ 12 ਵਜੇ ਲਾਈਟ ਆਉਣੀ, ਸਾਰੇ ਖਾਧਾ ਪਈ ਜਗਾੜ।
ਅੱਛਾ,
ਜਿਨ੍ਹਾਂ ਦੇ ਖਾਦੇ ਇਹਨਾਂ ਪੱਖਿਆਂ ਥੱਲੇ ਉਹੀ ਮਾੜਾ ਕਹਿੰਦੇ ਨੇ, ਗੱਲਾਂ ਮਾਰਦੇ ਨੇ, ਅਸੀਂ ਕਿਉਂ ਮਾੜਾ ਕਹੀਏ?
ਮਾੜਾ ਕਿਉਂ ਕਹਿੰਦੇ ਨੇ ਉਹ? ਚੰਗੇ ਕੰਮ ਨੂੰ ਮਾੜਾ ਕਿਉਂ ਕਿਹਾ ਜਾਂਦਾ?
ਤੈਨੂੰ ਦੱਸਿਆ ਤਾਂ ਹੈ, ਉਹ ਫਿਰ ਨਰਕ ਵਾਲੇ ਤੈਨੂੰ ਪਤਾ ਅਸੀਂ ਐਸ਼ਾਂ ਕਰਦੇ ਆ, ਮੋਟਰ ਤੇ ਨਹੀਂ ਜਾਣਦਾ, ਬਿਜਲੀ ਹਰ ਵਕਤ ਰਹਿੰਦੀ ਹੈ, ਜਨਰੇਟਰ ਕਿਤੇ ਨਹੀਂ ਚਲਾਇਆ।
ਹੂੰ
ਤੈਨੂੰ ਮੈਂ ਆਪ ਬੀਤੀ ਦਾ, ਸਾਡੇ ਰਿਸ਼ਤੇਦਾਰ ਆ ਗਏ ਕੁੜੀ ਦੇ ਸਹੁਰੇ, ਭਾਈ ਲਾਈਟ ਨੇ ਰਾਤ ਚ ਆਈ ਨਾ, ਬੁੜੀਆਂ ਹੁਣ ਟਿਕਣ ਨਾ ਦੇਣ ਦਾਰੂ, ਉਹ ਬਠਿੰਡੇ ਦੇ ਲੋਕ ਸੀ, ਚਲਾ ਦੇ ਚਲਾ ਦੇ ਚਲਾ ਦੇ ਚਲਾ, ਮੈਂ ਤਾਂ ਸਾਰੀ ਰਾਤ ਹੀ ਫਿਰੀ ਗਿਆ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਸਵੇਰੇ, ਮੈਂ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਸਿਆਲ ਚ ਆਇਓ,
ਅੱਛਾ,
ਗਰਮੀ ਚ ਨਾ ਆਇਓ। ਕਹਿੰਦੇ ਕਿਉਂ? ਮੈਂ ਸਾਰੀ ਰਾਤ ਕਹਿੰਦਾ ਤੂੰ ਦੋ ਪੈਗ ਲਾਉਂਦਾ ਤੂੰ ਪੈ ਜਾਂਦਾ ਵਾ, ਪੈ ਕਿੱਥੋਂ ਜਾਂਦਾ, ਟਿਕਦੀਆਂ ਨਹੀਂ
ਮਤਲਬ ਹੁਣ ਤਾਂ ਜਦ ਦੀ ਸਰਕਾਰ ਆਈ ਆ, ਮਾਨ ਸਰਕਾਰ ਆਈ ਆ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੁਣ?
ਕਿਤੇ ਵੀ ਨਹੀਂ। ਨਾ ਜੀ, ਜਮਾ ਤੇਲ ਵੀ ਨਹੀਂ ਪਾਇਆ ਜਨਰੇਟਰ 'ਚ, ਇੰਨੀ ਮੌਜ ਆ।
ਬਾਈ ਜੀ ਦੱਸ ਰਿਹਾ ਵੀ ਅਸੀਂ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਤੁਸੀਂ ਸਿਆਲਾਂ ਦੇ ਵਿੱਚ ਆਇਆ ਕਰੋ, ਗਰਮੀਆਂ 'ਚ ਨਾ ਆਇਆ ਕਰੋ, ਕਿਉਂਕਿ
ਮੈਂ ਸਾਰੀ ਰਾਤ ਫਿਰੀ ਗਿਆ, ਉਹਦਾ ਹੈਂਡਲ ਨਾ ਨਿਕਲਿਆ, ਮੇਰੀ ਬਾਂਹ ਤੋੜ ਦੇਣੀ ਸੀ ਇੰਜਣ ਨੇ।
ਅੱਛਾ।
ਮੈਂ ਗਾਲਾਂ ਕੱਢਣ ਲੱਗ ਗਿਆ।
ਹੂੰ
ਉਦੋਂ ਬਾਅਦ ਚਲਾਇਆ, ਤੇਲ ਮੁੱਕ ਗਿਆ, ਫਿਰ ਬਾਹਰ ਨਾ ਨਿਕਲ, ਮੈਨੂੰ ਮੱਛਰ ਖਾ ਗਿਆ, ਬੁਰੇ ਹਾਲ ਸਾਰੇ।
ਅੱਛਾ, ਫਿਰ ਹੁਣ ਭਗਵੰਤ ਮਾਨ ਦਾ ਕਿਵੇਂ ਸ਼ੁਕਰੀਆ ਕਰਦੇ ਹੋ ਤੁਸੀਂ? ਇੱਕ ਵਾਰੀ ਲਾਸਟ ਦੇ
ਬਹੁਤ ਜ਼ਿਆਦੇ ਜੀ, ਬਹੁਤ ਜ਼ਿਆਦਾ ਸ਼ੁਕਰੀਆ ਕਰਦੇ ਆ। ਮਹਾਰਾਜ ਉਹਨੂੰ ਬਹੁਤ ਵੱਡੀ ਉਮਰ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਜਿਹਨੇ ਲੋਕਾਂ ਦੀ ਇੰਨੀ ਸੁਰੱਖਿਆ ਕਰੀ ਹੈ।
ਤੁਹਾਨੂੰ। ਠੀਕ ਹੈ ਜੀ,
ਜਵਾਕਾਂ ਦੀ ਦੇਖ ਲਾ, ਨੌਕਰੀਆਂ ਵਿਚਾਰਿਆਂ ਨੂੰ ਦੇਈ ਜਾਂਦਾ, ਉਹ ਨਸ਼ਿਆਂ ਤੋਂ ਹਟਾਉਂਦਾ। ਆਪਾਂ ਨੂੰ ਲੱਗਦਾ ਬੁਰਾ, ਜੇ ਆਪਣੀ ਜੇਬ 'ਚ ਪੈਸੇ ਪੈਣੇ ਤਾਂ ਆਪਾਂ ਨੂੰ ਬੁਰਾ ਤਾਂ ਲੱਗਣਾ ਹੀ ਲੱਗਣਾ।
ਬੁਰਾ ਤਾਂ ਲੱਗਣਾ ਹੀ ਲੱਗਾ। ਕੰਮ ਨੂੰ ਕੰਮ ਵਧੀਆ ਲੱਗਦੇ ਨੇ ਤੁਹਾਨੂੰ?
ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਨੇ।
ਪਹਿਲੀਆਂ ਸਰਕਾਰਾਂ ਦੇ ਕਿਹੋ ਜਿਹੇ ਸੀ ਕੰਮ?
ਤੈਨੂੰ ਪਤਾ ਹੀ ਹੈ ਕਹੇ ਜੇ ਤੇ ਆਪਦੇ ਫਾਰਮ ਬਣਾ ਦੇ, ਜੱਟ ਮਾਰ ਤੇ ਭੁੱਖੇ
ਜੱਟ ਭੁੱਖੇ ਮਾਰਤੇ ਪਹਿਲੀਆਂ ਸਰਕਾਰਾਂ ਨੇ।
ਬਣਾ ਮਾਰਨਾ ਹੀ ਆ। ਜਿਹੜੇ ਮੂਹਰੇ ਚਮਚੇ ਸੀ ਉਹਨਾਂ ਨੂੰ ਜਲੇਬੀਆਂ ਜਲੂਬੀਆਂ ਪਕਾਉਣ ਨੂੰ ਥੋੜੇ ਬਾਲੇ ਦੇ ਜਾਂਦੇ ਸੀ, ਸਾਡੇ ਵਰਗਿਆਂ ਨੇ ਮਰਨਾ ਹੀ, ਸਾਡੇ ਸੁਣਦਾ ਕੋਈ ਨਹੀਂ ਸੀ।
ਠੀਕ ਹੈ, ਠੀਕ ਹੈ ਜੀ, ਮਿਹਰਬਾਨੀ ਜੀ।